ਕੀ ਨਾਮ ਹੈ ਜੀ ਤੁਹਾਡਾ?
ਸੰਪ੍ਰੀਤ।
ਸੰਪ੍ਰੀਤ ਜੀ, ਅੱਜ ਜਲੰਧਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚੇ ਹੋਏ, ਕਿਹੜੀ ਉਹਨਾਂ ਦੇ ਸਿਰ ਦੇ ਉੱਤੇ ਕੇਸਰੀ ਪੱਗ ਸਜਾਈ ਗਈ, ਉਹ ਤੁਹਾਡੇ ਵੱਲੋਂ ਸਜਾਈ ਗਈ ਜੋ ਚਰਚਾ ਦੇ ਵਿੱਚ ਹੈ?
ਜੀ ਹਾਂਜੀ, ਮੇਰੇ ਵੱਲੋਂ ਸਜਾਈ ਗਈ ਹੈ, ਉਹ ਵੀ ਦੂਸਰੀ ਵਾਰ ਸਜਾਈ ਗਈ ਹੈ। ਪਹਿਲੀ ਵਾਰ 2022 ਵਿੱਚ ਸਜਾਈ ਗਈ ਸੀ ਔਰ ਅੱਜ ਮੈਨੂੰ ਮੌਕਾ ਦਿੱਤਾ ਉਹਨਾਂ ਨੇ।
ਕਿੱਦਾਂ ਲੱਗ ਰਿਹਾ ਕਿ ਅੱਜ ਪ੍ਰਧਾਨ ਮੰਤਰੀ ਸਾਹਿਬ ਨੂੰ ਦੂਸਰੀ ਵਾਰ ਤੁਹਾਨੂੰ ਮੌਕਾ ਮਿਲਿਆ ਕਿ ਪੱਗ ਸਜਾਉਣ?
ਬਹੁਤ ਵਧੀਆ ਲੱਗ ਰਿਹਾ, ਉਹ ਵੀ ਦੇਸ਼ ਦੇ ਪ੍ਰਧਾਨ ਮੰਤਰੀ ਜਿਨ੍ਹਾਂ ਨੂੰ ਕਿੰਗ ਕਿਹਾ ਜਾਂਦਾ ਹੈ। ਬਹੁਤ, ਮੈਂ ਕਹਿੰਦਾ ਖੁਸ਼ੀ ਦਾ ਟਿਕਾਣਾ ਨਹੀਂ ਹੈ ਮੇਰੀ।
ਜੀ, ਕਿੰਨਾ ਸਮਾਂ ਲੱਗਿਆ ਇਸ ਪੱਗ ਨੂੰ ਬੰਨ੍ਹਣ?
3 ਤੋਂ 4 ਮਿੰਟ ਲੱਗੇ ਪੱਗ ਬੰਨ੍ਹਣ ਨੂੰ।
ਜੀ, ਕੋਈ ਪੱਗ ਬੰਨ੍ਹਦੇ ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਕਰੀਅਰ ਬਾਰੇ, ਕੋਈ ਗੱਲਬਾਤ ਜਾਂ ਜਲੰਧਰ ਵਾਸਤੇ ਕੋਈ ਗੱਲਬਾਤ ਕੀਤੀ?
ਨਹੀਂ, ਇਸ ਬਾਰੇ ਕੋਈ ਗੱਲਬਾਤ ਨਹੀਂ, ਬਟ ਟਰਬਨ ਰਿਲੇਟਡ ਜੋ ਗੱਲ ਹੋਈ ਉਸ ਬਾਰੇ ਹੀ ਹੋਈ, ਬਾਕੀ ਪਰਸਨਲ ਕੋਈ ਗੱਲ ਨਹੀਂ ਹੋਈ।
ਕੀ ਗੱਲਬਾਤ ਹੋਈ 3 ਤੋਂ 4 ਮਿੰਟ ਦੇ ਵਿੱਚ ਵਿੱਚ?
3 ਤੋਂ 4 ਮਿੰਟ 'ਚ ਇੱਦਾਂ ਹੈ, ਉਹਨਾਂ ਨੂੰ ਪੁੱਛਿਆ ਕਿ ਕਿਸ ਟਾਈਪ ਦੀ ਚਾਹੀਦੀ ਤੁਹਾਨੂੰ ਪੱਗ, ਛੋਟੀ ਚਾਹੀਦੀ, ਵੱਡੀ ਚਾਹੀਦੀ ਹੈ, ਦੋ ਸਟਾਈਲ ਹੁੰਦੇ ਵੱਟਾਂ ਵਾਲੀ ਜਾਂ ਸਿੰਪਲ ਚਾਹੀਦੀ ਹੈ। ਉਹਨਾਂ ਨੇ ਕਿਹਾ ਸਿੰਪਲ ਵਧੀਆ, ਛੋਟੀ ਮੈਨੂੰ ਬੰਨ।
ਪੱਗ ਤੁਹਾਡੇ ਵੱਲੋਂ ਸਿਲੈਕਟ ਕੀਤੀ ਗਈ ਸੀ ਜਾਂ ਪ੍ਰਧਾਨ ਮੰਤਰੀ ਸਾਹਿਬ ਵੱਲੋਂ?
ਨਹੀਂ, ਉਹਨਾਂ ਵੱਲੋਂ ਸਿਲੈਕਟ ਕੀਤੀ, ਪ੍ਰਧਾਨ ਮੰਤਰੀ ਸਾਹਿਬ ਵੱਲੋਂ ਸਿਲੈਕਟ ਕੀਤੀ ਗਈ ਸੀ। ਮੈਂ ਚਾਰ ਪੱਗਾਂ ਲੈ ਕੇ ਗਿਆ ਸੀਗਾ, ਉਹਨਾਂ ਵਿੱਚ ਉਹਨਾਂ ਨੇ ਇੱਕ ਪੱਗ ਚੂਜ਼ ਕੀਤੀ ਤੇ ਜੋ ਅਸੀਂ ਬੰਨ੍ਹਤੀ।
ਕਿੱਦਾਂ ਲੱਗ ਰਿਹਾ ਜਦੋਂ ਘਰ ਦੇ ਵਿੱਚ ਜਦੋਂ ਤੁਹਾਨੂੰ ਫੋਨ ਆਉਂਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੱਗ ਬੰਨ੍ਹਣੀ ਹੈ, ਤੇ ਤੁਸੀਂ ਗੱਲਬਾਤ ਕਦੋਂ ਕਰਿਆ ਕਰਦੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਪਹਿਲਾਂ ਤਾਂ ਇੱਦਾਂ ਸੀਗਾ ਕਿ ਦੁਪਹਿਰੇ ਮੈਨੂੰ ਚਾਂਸ ਨਹੀਂ ਸੀਗਾ ਕਿ ਹਾਂ ਬੰਨ੍ਹਣਗੇ ਕਿ ਨਹੀਂ ਬੰਨ੍ਹਣਗੇ, ਕੋਈ ਟਾਈਮ ਵੀ ਉਹਨਾਂ ਕੋਲ ਉਸ ਹਿਸਾਬ ਨਾਲ ਹੀ ਹੁੰਦਾ। ਫਿਰ ਉਸ ਤੋਂ ਬਾਅਦ ਜਦੋਂ ਮੈਂ ਬੰਨ੍ਹੀ ਕੰਪਲੀਟ ਕੀਤੀ, ਮੈਂ ਘਰੇ ਪਹਿਲਾਂ ਫੋਨ ਲਾਇਆ ਕਿ ਮੈਂ ਕਿਹਾ ਅੱਜ ਵੀ ਮੈਂ ਬੰਨ੍ਹਤੀ ਆ ਪੱਗ, ਤੇ ਮੇਰੇ ਮਦਰ ਬਹੁਤ ਖੁਸ਼ ਹੋਏ ਤੇ ਬਹੁਤ ਉਹਨਾਂ ਬਲੈਸਿੰਗਸ ਦਿੱਤੀਆਂ ਕਹਿੰਦੇ।
ਇਹ ਤੁਹਾਡੇ ਨਾਲ ਟਾਈ ਅਪ ਕੀਤਾ ਹੋਇਆ, ਦਿੱਲੀ ਤੋਂ ਟਾਈ ਅਪ ਹੁੰਦਾ ਜਾਂ ਜਲੰਧਰੋਂ ਪਾਰਟੀ ਵੱਲੋਂ ਟਾਈ ਅਪ ਵਰਕਰਾਂ ਵੱਲੋਂ?
ਨਹੀਂ, ਇਹ ਮੈਨੂੰ ਅਮਰੀ ਭਾਜੀ ਜੋ ਆਪਣਾ BJP ਦੇ ਕਾਰਜਕਰਤਾ ਹੈ, ਉਹਨਾਂ ਨੇ ਮੈਨੂੰ ਰੈਕਮੈਂਡ ਅੱਗੇ ਕੀਤਾ ਤੇ ਉਹਨਾਂ ਨੇ ਟਾਈ ਅਪ ਕੀਤਾ ਮੈਨੂੰ।
ਹੋਰ ਵੀ ਬੜੇ ਬੰਦੇ ਹੁੰਦੇ ਨੇ, ਕਿਹੜੇ ਤੁਹਾਨੂੰ ਹੀ ਕਿਉਂ ਚੁਆਇਸ ਕੀਤਾ ਗਿਆ?
ਦੇਖੋ ਜੀ, ਆਪਣੀ ਆਪਣੀ ਪਸੰਦ ਹੈ। ਬਾਕੀ ਅਮਰੀ ਭਾਈ ਨੂੰ ਮੇਰਾ ਕੰਮ ਪਸੰਦ ਵਧੀਆ ਲੱਗਾ ਤਾਂ ਅੱਗੇ ਉਹਨਾਂ ਨੇ ਰੈਕਮੈਂਡ ਕੀਤਾ ਹੈ।
ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਕੰਮ ਪਸੰਦ ਆ ਗਿਆ ਤੁਹਾਡਾ?
ਹਾਂਜੀ, ਉਹਨਾਂ ਨੂੰ ਕੰਮ ਪਸੰਦ ਸੀਗਾ ਤਾਂ ਹੀ ਉਹ ਅੱਗੇ ਦੂਜੀ ਵਾਰੀ ਵੀ ਮੈਨੂੰ ਮੌਕਾ ਦਿੱਤਾ ਉਹਨਾਂ ਨੇ।
ਅੱਛਾ, ਅੱਗੇ ਕੀ ਕਹਿੰਦੇ?
ਅੱਗੇ ਕਹਿੰਦੇ ਸੀਗੇ ਕਿ ਅਗਲੀ ਵਾਰ ਜੇ ਮੈਂ ਆਊਂਗਾ ਤਾਂ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਇਸ ਵਾਰ ਥੋੜ੍ਹੀ ਵੱਡੀ ਆਈ ਹੈ, ਅਗਲੀ ਵਾਰ ਆਊਂਗਾ ਤੇ ਮੈਨੂੰ ਇਸ ਤੋਂ ਹੋਰ ਛੋਟੀ ਚਾਹੀਦੀ ਹੈ ਪੱਗ।
ਅੱਛਾ ਜੀ।
ਤੇ ਮੈਂ ਕਿਹਾ ਠੀਕ ਹੈ, ਤੁਸੀਂ ਆਓ, ਮੈਂ ਇਸ ਤੋਂ ਵੀ ਹੋਰ ਛੋਟੀ ਬੰਨੂੰਗਾ ਪੱਗ।